ਐਨ ਪੂਰੀ ਡਬਲ ਮੱਝ ਆ ਮਿੱਤਰੋ, ਤੇ ਮੱਝ ਦੇ ਤਾਂ ਰਿਕਾਰਡ ਹੀ ਟੁੱਟੇ ਪਏ ਆ। ਇਹੇ ਜੀ ਮੱਝ ਨਾ ਘਰ ਘਰ ਨਹੀਂ ਜੰਮਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਹਰਿਆਣੇ ਦੇ ਪਿੰਡ ਮੰਮੜ ਖੇੜਾ ਦੇ ਵਿੱਚ। ਤੇ ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਨਾ ਇੱਕ ਪੂਰਾ ਸਿਰੇ ਦਾ ਨਗੀਨਾ ਦਿਖਾ ਦੇਣਾ ਹੈਗਾ। ਤੇ ਬਾਈ ਦਾ ਨਾਮ ਹੈਗਾ ਕਲਾਸ। ਤੇ ਅੱਜ ਨਾ ਜਿਹੜੀ ਆਹ ਬਾਈ ਦੀ ਝੋਟੀ ਹੈ ਮਿੱਤਰੋ, ਇਹਦਾ ਯਾਰ ਨਾ ਤੁਹਾਨੂੰ ਸਾਰਾ ਰਿਕਾਰਡ ਲੈ ਕੇ ਦੇਣਾ ਹੈਗਾ। ਯਾਰ ਮੈਂ ਕਹਿੰਦਾ ਨਾ ਵੀ ਘਰ ਘਰ ਨਹੀਂ ਐਡੀ ਐਡੀਆਂ ਜੰਮਦੀਆਂ, ਜਿੱਡੀ ਆਹ ਝੋਟੀ ਆ ਨਾ ਯਾਰ, ਬਹੁਤ ਚੰਗੇ ਕੱਦ ਕਾਠ ਦੀ। ਮੇਰਾ ਕੱਦ 6 ਫੁੱਟ ਆ ਮਿੱਤਰੋ, ਤੇ ਮੇਰੀ ਨਾ ਹਿੱਕ ਦੇ ਉੱਤੋਂ ਦੀ ਜਾਂਦੀ ਆ। ਮੈਂ ਜਮਾਂ ਨਾਲ ਖੜ ਕੇ ਦੇਖੀ ਸੀਗੀ। ਤੇ ਹੁਣ ਉਹ ਬਾਈ ਦੇਖ ਲਓ ਕਿੱਥੇ ਖੜਾ ਤੇ ਕੱਲਾ ਗਲ ਹੀ ਦੀਂਹਦਾ। ਤੇ ਬਾਈ ਦਾ ਕਾਰੋਬਾਰ ਜਿਹੜਾ ਹੋਰ ਆ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਜਮਾ ਤਾਜੀ ਸੂਈ ਆ ਤੇ ਥਣ ਲੇਵੇ ਦੀ ਤਾਂ ਪੰਡ ਹੀ ਤਿਆਰ ਕਰੀ ਖੜੀ ਆ ਕਰਮ ਵਾਲੀ, ਐਨ ਪੂਰਾ ਚੰਗਾ ਥਣ ਲੇਵਾ। ਕਿੱਥੋਂ ਲੈ ਕੇ ਆਇਆ ਸੀ, ਕਿਵੇਂ ਗੱਲਬਾਤ ਆ, ਸਾਰੀ ਗੱਲਬਾਤ ਨਾ ਆਪਾਂ ਬਾਈ ਤੋਂ ਪੁੱਛ ਕੇ ਤੁਹਾਨੂੰ ਦੱਸੂਗਾ। ਤੇ ਇਧਰਲੇ ਪਾਸੇ ਜੇ ਗੱਲ ਕਰੀਏ, ਬਾਈ ਦਾ ਹੋਰ ਫਾਰਮ ਹੈ ਜਿਹੜਾ ਹਨਾ, ਹੋਰ ਮੱਝਾਂ ਨੇ, ਉਹ ਇਧਰਲੇ ਪਾਸੇ ਵੀ ਖੜੀਆਂ ਨੇ। ਮੈਂ ਜਿਹੜਾ ਹੈਗਾ ਕਾਰੋਬਾਰ ਆਪਾਂ ਤੁਹਾਨੂੰ ਸਾਰਾ ਹੀ ਦਿਖਾ ਦਈਏ ਬਾਈ ਦਾ। ਇਹ ਧੁੱਪ ਆ ਥੋੜੀ ਜੀ। ਤੇ ਇਧਰਲੇ ਪਾਸੇ ਵੀ ਜਿਹੜੇ ਪਸ਼ੂ ਹੈਗੇ ਬਾਈ ਕੋਲੇ ਵਿਕਾਊ ਨੇ। ਤੇ ਆਹ ਦੇਖ ਲਓ ਕਾਰੋਬਾਰ, ਤੇ ਆਜੋ ਕਰਾਂਗੇ ਬਾਈ ਨਾਲ ਗੱਲਬਾਤ। ਕਲਾਸ ਬਾਈ, ਨਮਸਕਾਰ।
नमस्कार भाई साहब।
ਹੋਰ ਕੈਸੇ ਹੋ?
बढ़िया भाई साहब।
ਵਧੀਆ।
ਇੱਕ ਨੰਬਰ।
ਸਾਡੀ ਪੰਜਾਬੀਆਂ ਦੀ ਸਤਿ ਸ੍ਰੀ ਅਕਾਲ ਤੈਨੂੰ।
ਸਤਿ ਸ੍ਰੀ ਅਕਾਲ ਵੀਰੇ।
ਤੇ ਕਲਾਸ, ਪਹਿਲਾਂ ਤਾਂ ਮੈਨੂੰ ਆ ਜਿਹੜਾ ਤੇਰਾ ਪਿੰਡ ਹੈਗਾ, ਤੇ ਉਹ ਦੱਸ ਕਿਹੜਾ ਪਿੰਡ ਆ ਗਿਆ?
ਹਾਂਜੀ, ਮੰਮੜ ਖੇੜਾ ਜੀ।
ਮੰਮਣ ਖੇੜਾ, ਜ਼ਿਲ੍ਹਾ?
ਜ਼ਿਲ੍ਹਾ ਜੀ ਸਿਰਸਾ ਜ਼ਿਲ੍ਹਾ ਜੀ।
ਸਿਰਸਾ ਹੈ।
ਹਾਂਜੀ।
ਠੀਕ ਹੈ, ਹਰਿਆਣੇ ਦੇ ਵਿੱਚ ਰਹਿ ਗਿਆ। ਤੇ ਸਰਸਾ ਇੱਥੋਂ ਕਿੰਨੀ ਕੁ ਦੂਰ ਰਹਿ ਗਿਆ?
ਸਿਰਸਾ 50 ਕਿਲੋਮੀਟਰ ਵੀਰੇ।
50 ਕਿਲੋਮੀਟਰ।
ਹਾਂਜੀ।
ਕਾਲਿਆਂ ਵਾਲੀ ਪੈਂਦਾ ਇੱਥੋਂ ਆਪਾਂ ਨੂੰ?
ਕਾਲਾਂਵਾਲੀ ਪੈਂਦਾ 45 ਕਿਲੋਮੀਟਰ ਵੀਰੇ।
45 ਕਿਲੋਮੀਟਰ। ਠੀਕ ਹੈ। ਅੱਛਾ ਕਲਾਸ, ਜਿਹੜੀ ਯਾਰ ਤੇਰੀ ਮਿਹਨਤ ਆ ਹਨਾ, ਪਰ ਤੇਰੀ ਮਿਹਨਤ ਨੂੰ ਸਲਾਮ ਆ ਵੀ ਇੰਨੀ ਸੋਹਣੀ ਝੋਟੀ ਤੂੰ ਤਿਆਰ ਕੀਤੀ ਹੈ।
ਹਾਂਜੀ।
ਇਹਦਾ ਸਾਨੂੰ ਪਿਛੋਕੜ ਦੱਸ, ਕਿੱਥੋਂ ਲੈ ਕੇ ਆਇਆ, ਕਿਵੇਂ ਹੈ, ਕਿ ਘਰ ਦੀ ਹੈ, ਸਾਰੀ ਗੱਲਬਾਤ ਦੱਸ ਦੇ।
ਆਪਾਂ ਲਿਆਂਦੀ ਵੀਰੇ ਬਈ।
ਕਦੋਂ ਲਿਆਂਦੀ ਸੀ?
ਆਪਾਂ ਲਿਆਂਦੀ ਨੂੰ ਵੀਰੇ ਹੋ ਗਏ 8-9 ਮਹੀਨੇ ਹੋ ਗਏ ਵੀਰੇ।
8-9 ਮਹੀਨੇ।
ਹਾਂਜੀ ਵੀਰੇ।
ਅੱਛਾ, ਤੋਕੜ ਗੱਭਣੀ ਲਿਆਂਦੀ ਸੀ?
ਹਾਂਜੀ, ਗੱਭਣ ਮਹੀਨੇ ਖੰਡ ਦੀ ਸੀ ਉਦੋਂ ਵੀਰੇ ਲਿਆਂਦੀ ਆਪਾਂ।
ਅੱਛਾ, ਮਹੀਨੇ ਦੀ।
ਹਾਂਜੀ।
ਕਿੰਨਾ ਦੁੱਧ ਸੀ ਉਦੋਂ ਫਿਰ?
ਦੁੱਧ ਸੀਗਾ 17-18 ਕਿਲੋ ਵੀਰੇ।
ਉਦੋਂ 18 ਕਿਲੋ।
ਹਾਂਜੀ ਵੀਰੇ।
ਠੀਕ ਹੈ, ਤੇ ਹੁਣ ਕਿੰਨੇ ਦੁੱਧ ਦੀ ਉਮੀਦ ਆ ਤੈਨੂੰ?
ਉਮੀਦ ਉਹਨਾਂ ਦੀ ਦੁੱਧ ਦੀ ਉਮੀਦ ਜਿਵੇਂ ਤਾਂ ਜੀ ਹੁਣ ਸੇਵਾ ਤੇ, ਬਾਕੀ ਦੁੱਧ ਦੀ ਉਮੀਦ ਘੱਟੋ ਘੱਟ 25 ਕਿਲੋ ਦੁੱਧ ਕੱਢਣਾ ਚਾਹੀਦਾ ਮੈਨੇ, 24-25 ਕਿਲੋ ਵੀਰੇ।
24-25 ਕਿਲੋ।
ਹਾਂਜੀ।
ਅੱਛਾ, ਜੇ ਆਪਾਂ ਜਮੀ ਘੱਟ ਤੋਂ ਘੱਟ ਵੀ 22-23, 22-23 ਤੇ ਫਿਰ ਮੈਨੂੰ ਐ ਦੱਸ, ਜਦੋਂ ਇਹ ਹੁਣ ਤੂੰ ਵੇਚਣੀ ਆ, ਤੇ ਫਿਰ ਇਹ 22-23 ਕਿਲੋ ਦੁੱਧ ਤਲਾ ਕੇ ਦੇ ਦੇਂਗਾ?
ਤਾਂ ਆਪ ਹੀ ਠੰਡਾ ਕਰ ਦੂ ਵੀਰੇ। ਦੇ ਦਾਂਗੇ ਵੀਰੇ।
ਅੱਛਾ, ਘੱਟੋ ਘੱਟ 20 ਦਿਨਾਂ ਚ ਤਿਆਰ ਕਰੂਗੀ?
ਹੋ ਜੂ, ਕੋਈ ਗੱਲ ਹੀ ਕੋਈ ਵੀਰੇ।
ਤਿਆਰ ਕਰ ਦੇਂਗਾ?
ਕਰ ਦਿਆਂਗੇ ਵੀਰੇ।
ਠੀਕ ਆ। ਅੱਛਾ, ਸੂਆ ਕਿੰਨਵਾਂ ਇਹ ਝੋਟੀ ਦਾ?
ਤੀਜਾ ਸੂਆ ਵੀਰੇ।
ਤੀਜਾ ਸੂਆ।
ਹਾਂਜੀ।
ਠੀਕ ਹੈ, ਤੇ ਸੂਈ ਨੂੰ ਕੱਲ ਸੂਈ ਹੈ ਕਿ ਕਦੋਂ?
ਰਾਤ ਦੀ ਸੂਈ ਵੀਰੇ।
ਕਿ ਆਪ ਕਿਹੜੇ ਬੁੱਲ ਦੀ ਹੈ, ਕੋਈ ਪਤਾ ਇਹਦਾ?
ਨਹੀਂ ਵੀਰੇ, ਇਹਦਾ ਪਤਾ ਨਹੀਂ ਆਪਾਂ ਨੂੰ ਵੀਰੇ ਕਿਸੇ।
ਤੇ ਜਿਹੜਾ ਇਹ ਬੱਚਾ M29 ਦਾ?
ਇਹ ਬੱਚਾ M29 ਦਾ ਵੀਰੇ। ਹਾਂਜੀ, ਜਿਹਨੇ ਟੀਕਾ ਭਰਾਇਆ, ਉਹਨੂੰ ਕਿਹਾ ਸੀ M29 ਦਾ ਬੱਚਾ ਹੈਗਾ।
ਮੈਨੂੰ ਐ ਦੱਸ, ਮੈਂ ਮਤਲਬ ਜਿਵੇਂ ਗੱਲਬਾਤ ਕੀਤੀ ਸੀਗੀ ਹਨਾ ਦੂਜੇ ਭਰਾਵਾਂ ਨਾਲ ਆਪਣੇ ਨਾਲ, ਵੀ ਤੇਰੇ ਪਿੰਡ ਨੇੜੇ ਪਿੰਡਾਂ 'ਚ ਵੀਡੀਓ ਪਾਉਣ ਆਇਆ ਸੀ ਦੇਖ, ਹਨਾ?
ਹਾਂਜੀ, ਹਾਂਜੀ। ਅੱਛਾ ਜੀ।
ਤੇ ਉਹ ਇਹ ਜਿਹੜੀ ਹੈਗੀ ਤੂੰ ਝੋਟੀ ਕਿਹੜੇ ਏਰੀਆ 'ਚੋਂ ਲੈਤੀ ਸੀ?
ਆ ਜੀਂਦ ਤੋਂ ਲਈ ਵੀਰੇ ਆਪਾਂ।
ਜੀਂਦ ਤੋਂ?
ਹਾਂਜੀ।
ਤੇ ਕਿਹੜੇ ਭਰਾਵਾਂ ਤੋਂ ਲੈਤੀ ਸੀ? ਵੀਡੀਓ ਤੋਂ ਲੈਤੀ ਸੀ ਇਹ?
ਨਾ, ਹਾਂ, ਵੀਡੀਓ ਤੋਂ ਆਏ ਸੀ, ਵੀਡੀਓ ਤੋਂ ਆਪਾਂ ਗਏ, ਜਾ ਕੇ ਸੌਦਾ ਕਰ ਲਿਆ ਉੱਥੇ।
ਸੌਦਾ ਕਰ ਲਿਆ।
ਹਾਂਜੀ।
ਠੀਕ ਆ, ਕਿਸੇ ਹਰਿਆਣੇ ਦੇ ਚੈਨਲ ਤੇ?
ਹਰਿਆਣੇ ਚ, ਹਾਂਜੀ।
ਠੀਕ ਆ, ਮੈਂ ਸਮਝ ਗਿਆ। ਲੈ ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ। ਲੈ ਵੀ ਆਹ ਦੇਖ ਲਓ ਯਾਰ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਘੱਟੋ ਘੱਟ ਵੀ 3, 3.5 ਫੁੱਟ ਚੌੜੀ ਮੱਝ ਆ। ਜਦੋਂ ਕੋਲੇ ਆਉਂਗੇ ਨਾ, ਵੀਡੀਓ 'ਚ ਤੁਹਾਨੂੰ ਛੋਟੀ ਲੱਗੂਗੀ ਤੇ ਇੱਥੇ ਆ ਕੇ ਨਾ ਇਹ ਮੱਝ ਤੁਹਾਨੂੰ ਬਹੁਤ ਵੱਡੀ ਐਨ ਪੂਰੀ ਡਬਲ ਮੱਝ ਆ ਮਿੱਤਰੋ। ਤੇ ਮੱਝ ਦੇ ਤਾਂ ਰਿਕਾਰਡ ਹੀ ਟੁੱਟੇ ਪਏ ਆ। ਇਹੋ ਜੀ ਮੱਝ ਨਾ ਘਰ ਘਰ ਨਹੀਂ ਜੰਮਦੀ ਤੇ ਇਹੋ ਜੀ ਮੱਝ ਦੇਖਣ ਨੂੰ ਵੀ ਬਹੁਤ ਘੱਟ ਮਿਲਦੀ ਆ। ਹੁਣ ਤੁਸੀਂ ਇਹ ਦੇਖ ਲਓ, ਜਿਹੜੀ ਆਹ ਮੱਝ ਜਾਂਦੀ ਹੈ ਵੀ ਇਹ 23-24 ਕਿਲੋ ਦੁੱਧ ਕਹਿੰਦਾ ਬਾਈ, ਤੇ ਪਰ 22-23 ਕਿਲੋ ਦੁੱਧ ਬਾਈ ਕਹਿੰਦਾ ਆਪਾਂ ਤਲਾ ਦਾਂਗੇ। ਤੇ ਹੁਣ ਥਣ ਲੇਵੇ ਦੀ ਦੇਖ ਲਓ, ਐਨ ਪਿਆ ਨਾ ਗਿੱਠ ਗਿੱਠ ਦੀ ਦੂਰੀ ਤੇ ਥਣ। ਆਹ ਦੇਖ ਲੈ, ਐਂ ਕਰ
ਐਡਾ ਹੀ ਥਣ ਆ ਵੀਰੇ, ਐਡਾ ਹੀ ਚੋਣ ਲੱਗਾ ਵੀਰੇ ਮੈਂਹ ਨੂੰ।
ਹੈਂ?
ਐਡਾ ਥਣ, ਐਡਾ ਚੋਣ ਲੱਗਾ ਵੀਰੇ ਮੈਂਹ ਨੂੰ।
ਚੋਣ ਵੀ ਇਹੋ ਜਿਹੀ ਐ ਮੋੜ ਕੇ ਨਾ, ਤੇਰੇ ਕੋਲ ਥਾਂ ਥੋੜਾ, ਉਹ ਮੱਝ ਜਿਹੜੀ ਹੈਗੀ ਹੈ ਨਾ, ਜਿਹੜੇ ਹਿਸਾਬ ਕਿਤਾਬ ਦੀ ਮੱਝ ਆ ਤੇਰੇ ਕੋਲੇ, ਤੇ ਆਹ ਦੇਖ ਲਓ ਹੁਣ ਆਪਾਂ
ਬੜਾ। ਤੇ ਵੀਰੇ ਇਹ ਨਾ ਅਸੀਂ 5 ਕਿਲੋ ਖੀਸ ਕੱਢ ਚੁੱਕੇ ਵੀਰੇ, ਰਾਤ ਦੀ ਸੂਈ ਨਾ, ਹੁਣ ਟਾਈਮ ਵੇਖੋ, ਸਾਨੂੰ ਕੱਢ ਚੁੱਕੇ 5 ਕਿਲੋ ਖੀਸ।
5 ਕਿਲੋ ਦੁੱਧ
ਹਾਂਜੀ, 5 ਕਿਲੋ ਬੱਚਾ ਚੁੰਘਾ ਕੇ ਖੀਸ ਕੱਢਿਆ ਹੋਇਆ ਵੀਰੇ।
ਕੱਢਿਆ ਹੋਇਆ, ਤਾਂ ਹੀ ਤਾਂ ਬੱਚਾ ਸਹੀ ਗੱਲ ਆ।
ਬਹਿਣ ਨੂੰ ਤੰਗ ਹੁੰਦੀ ਸੀ ਨਾ, ਮੈਂ ਤਾਂ ਕਰਕੇ ਕੱਢਤਾ।
ਆਹ ਦੇਖੋ ਮਿੱਤਰੋ, ਚੈੱਕ ਕਰ ਲਓ, ਜਿਹੜੀ ਹੈਗੀ ਹੈ ਨਾ ਹਰਿਆਣੇ ਦੇ ਵਿੱਚੋਂ ਇਹ ਗਾਹਾਂ ਲੈ ਕੇ ਆਏ ਤੇ ਹਰਿਆਣੇ 'ਚ ਹੀ ਆਪਾਂ ਤੁਹਾਨੂੰ ਦਿਖਾਉਣੇ ਆ। ਅੱਛਾ, ਕਿਵੇਂ ਲੱਗਿਆ ਤੁਹਾਨੂੰ ਬਾਈ ਦਾ ਆਹ? ਮੈਂ ਕਹਿੰਦਾ ਯਾਰ ਛੋਟਾ ਹਾਥੀ ਆ ਬਸ ਇੱਕ ਤਰ੍ਹਾਂ ਦਾ, ਐਂ ਸਮਝ ਲਓ ਵੀ ਜਦੋਂ ਇੱਥੇ ਆਉਂਗੇ। ਆ ਮੂਹਰਲੀ ਗਾੜੀ ਵੀ ਚੈੱਕ ਕਰਵਾ ਦਾਂ। ਆਹ ਦੇਖ ਲਓ ਹੁਣ ਹਨਾ, ਖੜੀ ਦਾ ਲੇਵਾ ਇਹ ਲੈ ਜਾ ਕਰ, ਦੇਖ ਝੱਟ ਕਰਾਂ ਯਾਰ। ਹੁਣ ਕੇਲਾਛ, ਇਹਦਾ ਰੇਟ ਦੱਸ ਸਾਨੂੰ ਤੂੰ, ਰੇਟ।
ਰੇਟ ਵੀਰੇ ਫੋਨ ਤੇ ਕਰਾਂਗੇ ਵੀਰੇ।
ਫੋਨ ਤੇ ਕਰੇਗਾ?
ਹਾਂਜੀ ਵੀਰੇ।
ਆਹ ਦੇਖੀ ਕਿਤੇ ਆ ਬਾਰ ਚ ਫਸਾ ਕੇ ਮੋੜ ਲਾ, ਮੋੜ ਲਾ।
ਨਹੀਂ, ਨਹੀਂ ਫਸਦੇ ਵੀਰੇ, ਨਹੀਂ। ਰੋਜ਼ ਦਾ ਲੰਘਾ ਟੱਪਾ ਵੀਰੇ ਇਹਦਾ।
ਓਏ ਮੈਂ ਤੈਨੂੰ ਦੱਸਾਂ, ਮਿੰਨੀ ਟਰੱਕ ਹੀ ਆ, ਕਿੱਥੇ ਮੋੜੂ ਤੇਥੋਂ। ਲੈ, ਆ ਇੱਧਰ ਹੀ ਲਿਆ ਕਰ, ਇੱਧਰ ਹੀ, ਕੋਈ ਗੱਲ ਨਹੀਂ। ਨਹੀਂ, ਵਾਕਈ ਯਾਰ ਤੇਰੀ ਝੋਟੀ ਜਿਹੜੀ ਹੈਗੀ ਆ ਭਾਈ, ਰੀਜਨਲ ਤੀਜਾ ਸੂਆ ਹੀ ਹੈ ਨਾ?
ਹਾਂ, ਤੀਜਾ ਸੂਆ ਵੀਰੇ।
ਠੀਕ ਆ। ਅੱਛਾ, ਨੰਬਰ ਕਿੰਨਾ ਚੱਲਦਾ ਤੇਰਾ?
ਨੰਬਰ 9817633833 ਵੀਰੇ।
98
176 33833 ਵੀਰੇ।
33833, ਠੀਕ ਆ। ਲਓ ਵੀ ਜਿਹੜੇ ਭਰਾ ਨੂੰ ਇਹ ਬਾਈ ਦੀ ਨੀ ਮੱਝ ਜਿਹੜੀ ਪਸੰਦ ਆਈ ਝੋਟੀ, ਤਾਂ ਇੱਥੇ ਬਾਈ ਦੇ ਘਰੇ ਆਇਓ। ਘਰੇ ਆ ਕੇ ਜਿਹੜੀ ਹੈਗੀ ਫੁੱਲ ਤਸੱਲੀ ਕਰ ਲਿਓ, ਐਨ ਤਸੱਲੀ ਕਰਕੇ ਆਪਦੀ ਚਵਾਈ ਚਬੂਈ। ਮੈਂ ਕਹਿੰਦਾ ਬਈ ਬਾਈ ਤੋਂ ਦੁੱਧ ਨਾ ਤੁਸੀਂ ਚੋ ਕੇ ਵੀ ਲਿਜਾ ਸਕਦੇ ਹੋ ਤੇ ਤਸੱਲੀ ਕਰਨੀ ਜਿਹੜੀ ਉਹ ਤੁਹਾਡਾ ਆਪਣਾ ਹੱਕ ਹੁੰਦਾ ਹੈਗਾ। ਤੇ ਕਿਵੇਂ ਲੱਗਿਆ ਨਗੀਨਾ ਦੱਸਿਓ ਫਿਰ। ਧੰਨਵਾਦ ਸਾਰੇ ਭਰਾਵਾਂ ਦਾ, ਜਿਹੜੇ ਭਰਾ ਆਪਣੇ ਪੇਜ ਨਾਲ ਨਵੇਂ ਤੋਂ ਨਵਾਂ ਜੁੜਦਾ ਬੰਦਾ ਤੇ ਵੀਡੀਓ ਨੂੰ ਸ਼ੇਅਰ ਕਰਦਾ।